લોલો કોઈ સગા ચરણજી સિંહજી અકાય શ્રી ચંકાર સાહેબજી ਦਾ ઇથે પહોંચે બહુત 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 ਧનવાદજી આયા વિદ્યાર્થી વેતી હે કે જોરદાર તાલીમ ડોક્ટર સદા ચરણજી સિંહજી પંજાબ શિક્ષા ક્રાંતિ હુન કેવલ એક મહીમ નહીં ਬਲਕਿ ਪਰਿਵਰਤਨ ਦੀ ਇੱਕ ਲੇਰ ਹੈ ਜੋ ਹਰ ਪਿੰਡ ਹਰ ਸਕੂਲ ਅਤੇ ਹਰ ਬੱਚੇ ਤੱਕ ਪਹੁੰਚ ਰਹੀ ਹੈ ਇਸ ਮਹਿੰਮ ਦਾ ਉਦੇਸ਼ ਸ਼ਹਿਰੀ ਅਤੇ ਪੇਂਡੂ ਹਲਕੇ ਵਿੱਚ ਸਮਾਨ ਰੂਪ ਨਾਲ ਗੁਣਵੱਤਾ ਭਰਪੂਰ ਸਿੱਖਿਆ ਪ੍ਰਦਾਨ ਕਰਨਾ ਹੈ ਇਨਾ ਸ਼ਬਦਾਂ ਦਾ ਪ੍ਰਗਟਾਵਾ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਅੱਜ ਪੰਜਾਬ ਸਿੱਖਿਆ ਕ੍ਰਾਂਤੀ ਮਹਿੰਮ ਤਿਤ ਹਲਕੇ ਦੇ ਵੱਖ ਵੱਖ ਸਕੂਲਾਂ ਵਿੱਚ 27 ਲੱਖ ਦੇ ਵਿਕਾਸ ਕਾਰਜਾਂ ਦੀ ਸੌਗਾਤ ਇਹਨਾਂ ਸਕੂਲਾਂ ਦੇ ਵਿਦਿਆਰਥੀਆਂ ਉਨ੍ਹਾਂ ਦੇ ਮਾਪਿਆਂ ਅਤੇ ਅਧਿਆਪਕਾਂ ਨੂੰ ਸਪੁਰਦ ਕਰਦਿਆਂ ਕੀਤਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਸਰਕਾਰੀ ਹਾਈ ਸਕੂਲ ਗੋਸਲਾਨ ਵਿਖੇ 7,45,000 ਰੁਪਏ ਦੀ ਲਾਗਤ ਨਾਲ ਚਾਰ ਦੀਵਾਰੀ ਅਤੇ ਸਕੂਲ ਦੀ ਮੇਜਰ ਰਿਪੇਅਰ ਸਰਕਾਰੀ ਹਾਈ ਸਕੂਲ ਕੋਟਲਾ ਨਿਹੰਗ 15,20,000 ਰੁਪਏ ਦੀ ਲਾਗਤ ਨਾਲ ਤਿਆਰ ਕੀਤੇ ਗਏ ਦੋ ਨਵੇਂ ਅਤੇ ਆਧੁਨਿਕ ਕਲਾਸ ਰੂਮ ਅਤੇ ਇਸ ਦੇ ਨਾਲ ਹੀ ਸਰਕਾਰੀ ਪ੍ਰਾਇਮਰੀ ਸਕੂਲ ਕੋਟਲਾ ਨਿਹੰਗ ਵਿਖੇ 4,53,000 ਰੁਪਏ ਦੀ ਲਾਗਤ ਨਾਲ ਸਕੂਲ ਦੇ ਨਵੀਨੀਕਰਨ ਦਾ ਉਦਘਾਟਨ ਕੀਤਾ ਇਸ ਮੌਕੇ ਸੰਬੋਧਨ ਕਰਦਿਆਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮੁੱਖ ਟੀਚਾ ਇਹ ਯਕੀਨੀ ਬਣਾਉਣਾ ਹੈ ਕਿ ਸਰਕਾਰੀ ਸਕੂਲਾਂ ਵਿੱਚ ਪੜਨ ਵਾਲੇ ਜ਼ਰੂਰਤਮੰਦ ਅਤੇ ਮਦਵਰਗ ਦੇ ਬੱਚਿਆਂ ਨੂੰ ਵੀ ਇਹੀ ਆਧੁਨਿਕ ਸਹੂਲਤਾਂ ਅਤੇ ਗੁਣਵੱਤਾ ਪ੍ਰਾਪਤ ਹੋਵੇ ਜੋ ਨਿੱਜੀ ਸਕੂਲਾਂ ਵਿੱਚ ਮਿਲਦੀਆਂ ਹਨ। ਉਨ੍ਹਾਂ ਕਿਹਾ ਕਿ ਸਿੱਖਿਆ ਹੀ ਕਿਸੇ ਰਾਸ਼ਟਰ ਦੀ ਅਸਲੀ ਤਾਕਤ ਹੁੰਦੀ ਹੈ ਅਤੇ ਸਰਕਾਰ ਦਾ ਇਹ ਕਰਤਵ ਹੈ ਕਿ ਉਹ ਹਰ ਬੱਚੇ ਨੂੰ ਸਮਾਨ ਮੌਕੇ ਪ੍ਰਦਾਨ ਕਰੇ। ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਨਵ ਨਿਰਮਾਣ ਕਮਰੇ ਸਮਾਰਟ ਕਲਾਸ ਸਹੂਦਾਵਾਂ ਅਤੇ ਆਧੁਨਿਕ ਵਿਦਿਅਕ ਤਕਨੀਕਾਂ ਨਾਲ ਲੈਸ ਹਨ ਜਿਸ ਨਾਲ ਬੱਚਿਆਂ ਦਾ ਸਿੱਖਿਆ ਪੱਧਰ ਵਿੱਚ ਮਹੱਤਵਪੂਰਨ ਸੁਧਾਰ ਹੋਵੇਗਾ ਉਨ੍ਹਾਂ ਕਿਹਾ ਕਿ ਇਹ ਉਪਰਾਲਾ ਨਾ ਸਿਰਫ ਸਿੱਖਿਆ ਵਿਵਸਥਾ ਨੂੰ ਮਜ਼ਬੂਤੀ ਦੇਵੇਗਾ ਬਲਕਿ ਵਿਦਿਆਰਥੀਆਂ ਨੂੰ ਆਤਮ ਵਿਸ਼ਵਾਸ ਅਤੇ ਆਤਮ ਨਿਰਭਰ ਨਾਗਰਿਕ ਬਣਾਉਣ ਵਿੱਚ ਵੀ ਸਹਾਇਕ ਹੋਵੇਗਾ ਵਿਦਾਇਕ ਡਾਕਟਰ ਚਰਨਜੀਤ ਸਿੰਘ ਨੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਉਣ ਤਾਂ ਜੋ ਉਹ ਗੁਣਵੱਤਾਪੂਰਨ ਸਿੱਖਿਆ ਦੇ ਨਾਲ-ਨਾਲ ਆਧੁਨਿਕ ਸੰਸਥਾਵਾਂ ਦਾ ਲਾਭ ਵੀ ਪ੍ਰਾਪਤ ਕਰ ਸਕਣ ਇਸ ਮੌਕੇ ਇੰਪਰੂਵਮੈਂਟ ਤਰਸਿਤ ਨੰਗਰ ਦੇ ਚੇਅਰਮੈਨ ਸ਼੍ਰੀ ਰਾਮ ਕੁਮਾਰ ਮੁਕਾਰੀ ਸਿੱਖਿਆ ਕੋਆਰਡੀਨੇਟਰ ਸਰਦਾਰ ਰਾਜਿੰਦਰ ਸਿੰਘ ਰਾਜਾ ਪ੍ਰਿੰਸੀਪਲ ਸਰਕਾਰੀ ਹਾਈ ਸਕੂਲ ਕੋਟਲਾ ਸਕੂਲ ਸ਼੍ਰੀਮਤੀ ਸੋਨੀਆ ਸਰਪੰਚ ਪਿੰਡ ਕੋਟਲਾ ਬਲਵਿੰਦਰ ਕੌਰ सरपंच ਪਿੰਡ ਗੋਸਲਾਨ ਰਣਵੀਰ ਸਿੰਘ ਪ੍ਰਿੰਸੀਪਲ ਬਲਵੰਤ ਸਿੰਘ ਜਸਵੀਰ ਸਿੰਘ ਜਗਤਾਰ ਸਿੰਘ ਪੀਐਸਵੀ ਚੰਦ ਬਲਵਿੰਦਰ ਸਿੰਘ ਚੈੜੀਆਂ ਕਲਵੰਤ ਸਿੰਘ ਮਨਜਿੰਦਰ ਸਿੰਘ ਚੱਕਲਾਨ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ ਹਾਈ ਸਕੂਲ ਗੋਸਲਾ ਵਿਖੇ ਪੰਜਾਬ ਸਰਕਾਰ ਵੱਲੋਂ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਲਈ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਚਰਨਜੀਤ ਸਿੰਘ ਜੀ ਹਲਕਾ ਵੀ ਦਾ ਐਕਚੁਅਲੀ ਚਿਮਕੌਰ ਸਾਹਿਬ ਤੋਂ ਵਿਸ਼ੇਸ਼ਤਾ ਔਰ ਤੇ ਪੁੱਜੇ ਹਨ ਅਤੇ ਇਸ ਸਕੂਲ ਦੇ ਵਿੱਚ ਹੋਏ ਵਿਕਾਸ ਕਾਰਜਾਂ ਦਾ ਲਗਾਟਨ ਉਹਨਾਂ ਦੇ ਸ਼ੁਭ ਹੱਥਾਂ ਨਾਲ ਕੀਤਾ ਗਿਆ ਅਤੇ ਇਹ ਜੋ ਵੀ ਵਿਕਾਸ ਕਾਰਜ ਹੋਏ ਹਨ ਉਹ ਵਿਦਿਆਰਥੀਆਂ ਨੂੰ ਲੋਕ ਅਰਪਿਤ ਇੱਕ ਹਾਈ ਸਕੂਲ ਚ ਮ ਜਾ ਕੇ ਹੈ ਬਹੁਤ ਹੀ ਵਧੀਆ ਉੱਥੇ ਉੱਥੇ ਵੀ 26 ਲੱਖ ਦੀ ਗ੍ਰਾਂਟ ਆਈ ਤੇ ਇਸ ਸਕੂਲ ਨੂੰ 15 ਲੱਖ ਦੀ ਗ੍ਰਾਂਟ ਮਿਲੀ ਹੈ ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਸਿੱਖਿਆ ਕ੍ਰਾਂਤੀ ਜਿਹੜੀ ਪੰਜਾਬ ਚ ਆਈ ਹੈ ਉਸੇ ਇੱਕ ਵਧੀਆ ਸਰਕਾਰ ਚੋਂ ਹੀ ਆਮ ਆਦਮੀ ਪਾਰਟੀ ਬਾਦਵੇਂ ਸੁਤਤ ਦੇ ਕੇ ਤੇ ਅੱਜ ਆਮ ਆਦਮੀ ਪਾਰਟੀ ਜਿਹੜਾ ਆਪਣਾ ਫਰਜ਼ ਆਦਾ ਕਰੀ ਸਰਕਾਰ ਤੋਂ ਵਾਕਿਤੀ ਪ੍ਰਿੰਸੀਪਲ ਸਾਹਿਬ ਉਹ ਵੀ ਪੁੱਛਿਆ ਨਿਮਰ ਮਨ ਨਾਲ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲੀ ਜਿਹੜੀ ਪ੍ਰਾਇੋਰਟੀ ਹੈ ਸਾਡੀ ਸਰਕਾਰ ਦੀ ਉਹ ਸੱਚੇ ਇਮਾਨ ਕਹਿੰਦੇ ਹੁੰਦੇ ਸੀ ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿਉਂਕਿ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਚਾਹੇ ਕਾਂਗਰਸ ਦੀ ਚਾਹੇ ਅਕਾਲੀਆਂ ਦੀ ਉਹਨਾਂ ਦਾ ਇੱਕੋ ਹੀ ਮੰਤਵ ਰਿਹਾ ਕਿ ਲੋਕਾਂ ਨੂੰ ਲੁੱਟਣਾ ਕਿਵੇਂ ਕੁੱਟਣਾ ਕਿਵੇਂ ਹੈ ਕਿਵੇਂ ਮਾਫੀਏ ਚਲਾਣੇ ਦੇ ਕਰੋਗੇ ਪਹਿਲਾਂ ਅੱਦਾ ਹਾਲ ਨਾ ਹੁੰਦਾ ਸਹੀ ਹੈ ਜੀ ਜੋ ਜਸਬੀਨ 26 ਲੱਖ ਰੁਪਏ ਦੇ ਕਰੀਬ 26 ਦੇ ਕਰੀਬ ਸੋ ਇੱਕ ਬਹੁਤ ਵੱਡਾ ਜਿਹੜਾ ਇਸ ਸਿੱਖਿਆ ਕ੍ਰਾਂਤੀ ਚ ਪਿਛਲੇ ਸਾਲ ਸਾਡੇ ਹਲਕੇ ਨੂੰ 18 ਕਰੋੜ ਰੁਪਏ ਆਇਆ ਸੀ ਔਰ ਇਸ ਵਾਰ ਤਾਂ ਹੱਦ ਕਰਤੀ ਕਿ 18000 ਕਰੋੜ ਰੁਪਏ ਸਿਰਫ ਸਿੱਖਿਆ ਲਈ ਰੱਖਿਆ ਗਿਆ ਬਜਟ ਤਾੜੀਆਂ ਇੱਕ ਵਾਰੀ ਇਸ ਸਰਕਾਰ ਲਈ ਕਿਉਂਕਿ ਸਿੱਖਿਆ ਸਭ ਤੋਂ ਵੱਡੀ ਅਗਰ ਚੀਜ਼ ਕੋਈ ਹੈ ਤਾਂ ਸਿੱਖਿਆ ਹੈ ਅਗਰ ਕਿਸੇ ਨੂੰ ਅਸੀਂ ਦੇ ਸਕਦੇ ਹਾਂ ਇੱਕ ਐਸੀ ਚੀਜ਼ ਜੋ ਕੋਈ ਚੋਰੀ ਨਹੀਂ ਹੋ ਸਕਦੀ ਔਰ ਜੋ ਤੁਹਾਡੇ ਘਰਾਂ ਚ ਪਿੰਡਾਂ ਚ ਇੱਕ ਕ੍ਰਾਂਤੀ ਲੈ ਕੇ ਆ ਸਕਦੀ ਹੈ ਉਹ ਸਿੱਖਿਆ ਹੈ ਬਾਬਾ ਸਾਹਿਬ ਬੀ ਆਰ ਬੀ ਆਰ ਅੰਬੇਦਕਰ ਜੀ ਉਹਨਾਂ ਨੇ ਕਿਹਾ ਸੀ ਐਜੂਕੇਟ ਔਰਗੇਨਾਈਜ਼ ਐਂਡ ਐਜਿਟੇਟ ਪੜੋ ਇਕੱਠੇ ਹੋ ਤੇ ਸੰਘਰਸ਼ ਕਰੋ ਤਾਂ ਹੀ ਜਿਹੜੀ ਜ਼ਿੰਦਗੀ ਚ ਕਾਮਯਾਬੀ ਮਿਲ ਸਕਦੀ ਹੈ ਸੋ ਉਹਨਾਂ ਦੇ ਸਿੱਖਿਆ ਕ੍ਰਾਂਤੀ ਦੇ ਤਹਿਤ ਉਦਘਾਟਨ ਹੋਇਆ ਸਭ ਤੋਂ ਪਹਿਲਾਂ ਸਕੂਲ ਚੱਕਲਾ ਜਿਹੜਾ ਉੱਥੇ ਹਾਈ ਸਕੂਲ ਤੇ ਉੱਥੇ ਜਿਹੜੀ ਹੈਗੀ ਆ ਗ੍ਰਾਂਟ 7.5 ਲੱਖ ਦੀ ਗ੍ਰਾਂਟ ਦਿੱਤੀ ਗਈ ਹੈ ਉਸ ਤੋਂ ਬਾਅਦ ਮੈਂ ਹਾਈ ਸਕੂਲ ਕੋਟਲਾ ਨਿਹੰਗ ਉੱਥੇ ਗਿਆ ਉੱਥੇ 26 ਲੱਖ ਦੀ ਗ੍ਰਾਂਟ ਜਿਹੜੀ ਆਈ ਹੈ ਤੇ ਹੁਣ ਸਾਡਾ ਇੱਕ ਪ੍ਰਾਇਮਰੀ ਸਕੂਲ ਹੈ ਕੋਟਲਾ ਨਿਹੰਗ ਇੱਥੇ ਜਿਹੜੀ ਹੈ ਇੱਥੇ ਵੀ ਤਕਰੀਬਨ ਮੇਰੇ ਖ ਪੰਜ ਲੱਖ ਦੀ ਤਕਰੀਬਨ ਦੀ ਗ੍ਰਾਂਟ ਆਈ ਹੈ ਸੋ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ 'ਚ ਇੱਕ ਬਹੁਤ ਵੱਡਾ ਜਿਹੜਾ ਇੱਕ ਕੰਮ ਕੀਤਾ ਜਾ ਰਿਹਾ ਹੈ ਇਸ ਵਾਰ ਜਿਹੜਾ ਬਜਟ ਹੈ 19000 ਕਰੋੜ ਦੇ ਕਰੀਬ ਸਿਰਫ ਸਿੱਖਿਆ ਲਈ ਰੱਖਿਆ ਗਿਆ ਸੋ ਇੱਕ ਬਹੁਤ ਵੱਡੀ ਪਹਿਲ ਜਿਹੜੀ ਸਰਦਾਰ ਖੁਗਾਂ ਸਿੰਘ ਮਾਨੋਂ ਉਹਨਾਂ ਨੇ ਕੀਤੀ ਹੈ ਮੈਂ ਉਹਨਾਂ ਦਾ ਬਹੁਤ